ਅੱਜ ਮਜਬੂਤ ਰਾਸ਼ਟਰ ਸੰਗਠਨ ਨੇ ਯੋਗਿੰਦਰ ਅੰਗਰਾਲਾ ਜਿਹੜੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਮਜਬੂਤ ਰਾਸ਼ਟਰ ਸੰਗਠਨ ਦੇ ਉਹਨਾਂ ਦੇ ਅੰਦਰ ਅੱਜ ਸਾਡੇ ਦੇਸ਼ ਦੀਆਂ ਜਿਹੜੀਆਂ ਫੌਜਾਂ ਨੇ ਉਹਨਾਂ ਦਾ ਮਨੋਬਲ ਵਧਾਉਣ ਵਾਸਤੇ ਅੱਜ ਸਾਡੀ ਸੰਸਥਾ ਜਿਹੜੀ ਉਹਨੇ ਪ੍ਰੋਗਰਾਮ ਕੀਤਾ ਵਾ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਰਡਰ ਤੇ ਬਹੁਤ ਜ਼ਿਆਦਾ ਟੈਂਸ਼ਨ ਹੈ ਔਰ ਐਕਸਪੈਕਟਡ ਹੈ ਕਿ ਸ਼ਾਇਦ ਜੰਗ ਵੀ ਲੱਗ ਸਕਦੀ ਹੈ ਔਰ ਸਾਡੇ ਜਵਾਨ ਜਿਹੜੇ ਅੱਜ ਸ਼ਰਧਾਂ ਤੇ ਤਨਾਤ ਨੇ ਔਰ ਆਪਣੇ ਫੈਮਲੀਆ ਤੋਂ ਬਹੁਤ ਦੂਰ ਬੈਠੇ ਨੇ ਅੱਜ ਸਾਡਾ ਖਲਾਕੀ ਫਰਜ਼ਬੰਦਾ ਕੋਲਾਂ ਦਾ ਸੀ ਹੌਸਲਾ ਵਧਾਈਏ ਨੰਬਰ 1 ਦੂਸਰਾ ਜੋ ਵੀ ਸਾਨੂੰ ਐਡਮਿਨਿਸਟ੍ਰੇਸ਼ਨ ਨੇ ਹਦਾਇਤਾਂ ਦਿੱਤੀਆਂ ਨੇ ਡੀਸੀ ਸਾਹਿਬ ਨੇ ਜ਼ਿਲ੍ਹੇ ਦੇ ਅੰਦਰ ਔਰ ਸਾਡਾ ਫਰਜ਼ਬੰਦਾ ਕੋਲਾਂ ਤੇ ਆਹੀ ਪੂਰੇ ਉਤਰੀਏ ਜਿਸ ਤਰ੍ਹਾਂ ਕਿ ਅੱਜ ਉਹਨਾਂ ਨੇ ਕਿਹਾ ਕਿ ਲਾਈਟ ਜਿਹੜੀ ਰਾਤ 9 ਵੇ ਤੋਂ ਲੈ ਕੇ ਸਵੇਰੇ 5 ਵੇ ਤੱਕ ਬੰਦ ਰਹੇਗੀ ਕੱਲ ਅਸੀਂ ਦੇਖਿਆ ਕਿ ਕਈ ਲੋਕ ਜਿਹੜੇ ਟ੍ਰੈਫਿਕ ਤੇ ਜਾ ਰਹੇ ਸੀ ਉਹ ਆਪਣੀਆਂ ਮਤਲਬ ਮੋਟਰਸਾਈਕਲ ਦੀਆਂ ਲਾਈਟਾਂ ਵਿੱਚ ਜਗਾਈਆਂ ਸੀ ਸਾਨੂੰ ਬਿਲਕੁਲ ਡਿਸਿਪਲਨ ਤੇ ਰਹਿਣਾ ਚਾਹੀਦਾ ਜਿਸ ਤਰ੍ਹਾਂ ਕਿ ਕਾਰਮੀ ਡਿਸਿਪਲਨ ਚ ਲੜ ਰਹੀ ਹੈ ਦੇਸ਼ ਦੇ ਵਾਸਤੇ ਔਰ ਸਾਡਾ ਵੀ ਫਰਜ਼ ਮੰਨਦਾ ਕਿ ਜੋ ਵੀ ਹਦਾਇਤਾਂ ਐਡਮਿਨਿਸਟ੍ਰੇਸ਼ਨ ਦਵੇ ਉਹਨੂੰ ਉਹੀ ਹੂਬ ਹੂ ਜੜਾ ਫਾਲੋ ਕਰੀ ਪਰ ਇੱਕ ਹੋਰ ਵੀ ਦੇਖ ਨੂੰ ਮਿਲਿਆ ਜੇ ਰ ਸੀਸੀ ਕੈਮਰੇ ਲੱਗੇ ਆ ਉਹਦੀਆਂ ਲਾਈਟਾਂ ਨਹੀਂ ਬੰਨ ਹੁੰਦੀਆਂ ਨਹੀਂ ਦੇਖੋ ਐਡਮਿਨਿਸਟ੍ਰੇਸ਼ਨ ਨੇ ਕਿਹਾ ਵਾ ਕਿ ਜਿਹੜੇ ਵੀ ਸੀਸੀਟੀ ਕੈਮਰੇ ਲੱਗੇ ਨੇ ਉਹਦੀਆਂ ਲਾਈਟਾਂ ਰਾਤ ਨੂੰ ਬੰਦ ਕਰਕੇ ਰੱਖੋ ਕਿਉਂਕਿ ਉਹ ਪਰਪਸ ਹੀ ਨਹੀਂ ਹਾਲ ਹੁੰਦਾ ਜੇ ਬਲੈਕਆਊਟ ਆ ਤੇ ਬਲੈਕਆਊਟ ਹੀ ਆ ਜੇ ਤੁਸੀਂ ਕੈਮਰੇ ਦੀ ਉਹ ਲਾਈਟ ਔਨ ਕਰਕੇ ਰੱਖੋਗੇ ਤੇ ਫਿਰ ਐਨੀਥਿੰਗ ਕੈਨ ਹੈਪਨ ਇਹ ਤਾਂ ਮੋਕ ਡ੍ਰੈਲ ਹੈ ਕਿਈ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਹਿ ਦਿੰਦੇ ਕਿ ਆਪਣੇ ਘਰ ਲਾਈਟ ਜਗਦੀ ਕੋਈ ਗੱਲ ਨਹੀਂ ਦੂਸਰੇ ਦੇ ਘਰ ਤੇ ਨੀਂਦੇ ਰਹੀ ਹੈ ਪਰ ਉਹਨਾਂ ਨੂੰ ਕਰਕੇ ਕਹਿਣਾ ਚਾਹੁੰਦੇ ਹੋ ਜਿਹੜੇ ਮੁਖਤਾ ਕਰਦੇ ਆ ਨਹੀਂ ਦੇਖੋ ਇਹ ਅੱਜ ਅਸੀਂ ਕਹਿਨੇ ਆ ਕੱਲ ਨੂੰ ਮੰਨ ਲਓ ਜੰਗ ਲੱਗ ਜਾਂਦੀ ਹੈ ਤੇ ਫਿਰ ਉਹਨਾਂ ਦਾ ਨੁਕਸਾਨ ਹੋ ਸਕਦਾ ਇਹ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਇਹ ਕਾਹਦੇ ਤੇ ਐਕਸਰਸਾਈਜ਼ ਹੋ ਰਹੀ ਹੈ ਤਾਂ ਕਿ ਆਉਣ ਵਾਲੇ ਵਕਤ ਨੂੰ ਇਹ ਕਿਸ ਤਰ੍ਹਾਂ ਫੇਸ ਕਰਨਾ ਤੇ ਜੇ ਕੱਲ ਨੂੰ ਜਿੱਥੇ ਵੀ ਲਾਈਟ ਜਾਗਦੀ ਹੋਊਗੀ ਉੱਥੇ ਕੋਈ ਇੰਵਾਰਟਮੈਂਟ ਹੋਏਗੀ ਕੋਈ ਦਾ ਕਨਸੀਕਵੈਂਸਿਸ ਫੇਸ ਕਰਨਗੇ ਫਿਰ ਸਰ ਜਿਹੜਾ ਪੈਟਰੋਲ ਪੰਪ ਉਹ ਤਾਂ ਦੇਖੀ ਤਾਂ ਪੈਟਰੋਲ ਪੰਪ ਤੋਂ ਲੋਕਾਂ ਨੇ ਬਹੁਤ ਸਾਰੀਆਂ ਆਪਣੀਆਂ ਬਾਈਕਾਂ ਦਾ ਗੱਡੀਆਂ ਦਾ ਕਾਫੀ ਸਾਰੇ ਦੇਰ ਲੱਗਾ ਘਰਾਂ ਜਾ ਰਹੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਪਾਉਂਦੇ ਉਹ ਸੇਫ ਨਹੀਂ ਮੈਂ ਮੈਂ ਨਹੀਂ ਸਮਝਦਾ ਕਿ ਇਹ ਮੂਰਖਤਾ ਹੀ ਹੈ ਕਿਉਂਕਿ ਜਿੰਨਾ ਅਸੀਂ ਜ਼ਿਆਦਾ ਤੇਲ ਭਰਾ ਕੇ ਰੱਖਾਂਗੇ ਮੰਨ ਲਓ ਕੱਲ ਨੂੰ ਕਿਤੇ ਬੰਬਾਰਡਮੈਂਟ ਹੁੰਦੀ ਹੈ ਉਹ ਤਾਂ ਫਿਰ ਡਬਲ ਬਣ ਜਾਏਗਾ ਇਸ ਕਰਕੇ ਸਾਨੂੰ ਟੈਰਰ ਇਕਦਮ ਮਤਲਬ ਇਹ ਨਹੀਂ ਹੋਣਾ ਚਾਹੀਦਾ ਕਿ ਚਲੋ ਠੀਕ ਹੈ ਜੰਗ ਲੱਗ ਰਹੀ ਹੈ ਉਹਦੇ ਚ ਸਾਰਾ ਕੁਝ ਸਾਨੂੰ ਇhtiyat ਵਰਤਣਾ ਚਾਹੀਦਾ ਪਰ ਹਵੜਾ ਦਵੜੀ ਨਹੀਂ ਬਚਾਉਣੀ ਚਾਹੀਦੀ ਜਿਸ ਤਰ੍ਹਾਂ ਮੈਂ ਦੇਖਣ ਡਿਆਂ ਕਿ ਰਾਸ਼ਨ ਦੀਆਂ ਦੁਕਾਨਾਂ ਤੇ ਬਹੁਤ ਰਸ਼ ਹੋ ਗਿਆ ਵਾ ਅੱਜ ਲੋਕੀ ਬੇਲੀ ਨਹੀਂ ਕੱਟੇ ਜਾਣਦੇ ਉੱਤੇ ਐਡੀ ਕੋ ਗੱਲ ਨਹੀਂ ਅਜੇ ਅਜੇ ਤੇ ਮਤਲ ਹਾਲਾਤ ਬਣ ਰਹੇ ਨੇ ਜੰਗ ਦੇ ਕੀ ਕੀ ਹੋ ਸਕਦਾ ਕੱਲ ਨੂੰ ਜੰਗ ਨਹੀਂ ਵੀ ਲੱਗ ਸਕਦੀ ਜ਼ਰੂਰੀ ਥੋੜੇ ਜੰਗ ਲੱਗ ਹਾਂਜੀ ਅੱਜ ਮਜਬੂਤ ਰਾਸ਼ਟਰੀ ਸੰਗਠਨ ਦੇ ਅਖਿਲ ਭਾਰਤੀਏ ਦੇ ਜਿਹੜੇ ਪ੍ਰਧਾਨ ਨੇ ਸ਼੍ਰੀ ਜੋਗਿੰਦਰ ਅੰਗਰਾਲਾ ਜੀ ਦੀ ਰਹਿਨਮਾਈ ਹੇਠ ਪਟਾਲੇ ਦੀਆਂ तमाम ਸੋਸ਼ਲ ਆਰਗੇਨਾਈਜੇਸ਼ਨ ਜਿਹੜੀਆਂ ਅੱਜ ਭਾਰਤੀ ਸੈਨਾ ਨੂੰ ਸਲੂਟ ਕਰਨ ਵਾਸਤੇ ਅੱਜ ਇਕੱਠੀਆਂ ਹੋਈਆਂ ਹਨ ਔਰ ਮੈਂ ਸਮਝਦਾ ਕਿ ਜਿਹੜਾ ਇਹਨਾਂ ਦਾ ਅੱਜ ਦਾ ਪ੍ਰਯਾਸ ਹੈ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਵੀ ਸੋਸ਼ਲ ਆਰਗੇਨਾਈਜੇਸ਼ਨ ਹਨ ਸਮਾਜ ਸੇਵੀ ਸੰਸਥਾ ਹਨ ਕਿ ਉਹਨਾਂ ਨੂੰ ਕਰਨਾ ਚਾਹੀਦਾ ਹੈ ਔਰ ਇਸ ਵਕਤ ਸਾਡੇ ਦੇਸ਼ ਦੇ ਜਿਹੜੇ ਸੈਨਿਕ ਹਨ ਉਹਨਾਂ ਦਾ ਮੌਲੋਬਦ ਬਣਾਉਣ ਵਾਸਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਜਿਸ ਤਰੀਕੇ ਨਾਲ ਉਹ ਆਪਣੀ ਜਾਨ ਤੇ ਖੇਲ ਕੇ ਬਾਰਡਰ ਦੇ ਉੱਤੇ ਸਾਡੀ ਰੱਖਿਆ ਵਾਸਤੇ ਖੜੇ ਹਨ ਅਸੀਂ ਉਹਨਾਂ ਦੀ ਅੱਜ ਹੌਸਲਾ ਅਫਜ਼ਾਈ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ ਸੋ ਇਹ ਪ੍ਰਯਾਸ ਸਾਰੇ ਹਿੰਦੁਸਤਾਨ ਦੇ ਵਿੱਚ ਹੋਣੇ ਚਾਹੀਦੇ ਹਨ ਬਹੁਤ ਹੀ ਅੱਛਾ ਭਰਾਲਾ ਹੈ ਔਰ ਮੈਂ ਅੱਜ ਜਿੱਥੇ ਆਪਣੇ ਦੇਸ਼ ਦੀ ਸੈਨਾ ਨੂੰ ਸਲੂਟ ਕਰਦਾ ਹਾਂ ਔਰ ਉੱਥੇ ਮੈਂ ਇਹ ਜਿਹੜੇ ਮਜ਼ਬੂਤ ਭਾਰਤ ਸੰਗਠਨ ਦੇ ਤਮਾਮ ਜਿੰਨੇ ਵੀ ਉਦੇਦਾਰ ਹਨ ਉਹਨਾਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਬਹੁਤ ਅੱਛਾ ਪ੍ਰਾਲਾਪ ਕੀਤਾ ਗਿਆ। ਸਰ ਅੱਗੇ ਵੀ ਕਿੰਨੀ ਵਾਰ ਜੰਗ ਲੱਗਦੀ ਹੈ? ਦੇਖੋ ਮੈਂ ਆਪਣੀ ਹੋਂਸ਼ ਦੀ ਗੱਲ ਕਰਾਂ ਤੇ ਅਸੀਂ ਤਿੰਨ ਚਾਰ ਜੰਗਾਂ ਦੇ ਦੇਖ ਬੈਠੇ ਆਂ। ਲੇਕਿਨ ਹਿੰਦੁਸਤਾਨ ਦਾ ਇੱਕ ਸਾਡੇ ਭਾਰਤੀਆਂ ਦਾ ਸੰਸਕਾਰ ਇਹੋ ਜਿਹਾ ਮਿਲਨੇ ਸੰਸਕ੍ਰਿਤੀ ਸਾਡੀ ਐਸੀ ਆ ਕਿ ਕਦੀ ਵੀ ਪਹਿਲੇ ਅਟੈਕ ਨਹੀਂ ਕਦੀ ਕੀਤਾ। ਔਰ ਜਿਸ ਜਿਸ ਨੇ ਵੀ ਇਸ ਦੇਸ਼ ਦੇ ਵਿੱਚ ਕੋਈ ਰਾਜਿਕ ਦਾ ਫਲਾਂ ਦੀ ਕੋਸ਼ਿਸ਼ ਕੀਤੀ ਹੈ ਔਰ ਉਸ ਦਾ ਉਹਨੂੰ ਮੂੰਹ ਤੋੜ ਜਵਾਬ ਹਿੰਦੁਸਤਾਨ ਦੀ ਹੈ ਸੈਨਾ ਔਰ ਸਾਡੇ ਲੀਡਰ ਸਾਹਿਬਾਨ ਬਹੁਤ ਉੱਚੇ ਮਨੋਬਲ ਨਾਲ ਉਹਨੂੰ ਦਿੰਦੇ ਰਹੇ ਹਨ ਔਰ ਉਹ ਇਸ ਵਾਰ ਵੀ ਉਹਨਾਂ ਨੂੰ ਜ਼ਰੂਰ ਜਵਾਬ ਮਿਲੇਗਾ। ਕਿ ਪਾਕਿਸਤਾਨ ਕਿਉਂ ਪੰਗਾ ਲੈਂਦੀ ਫਿਰ ਹਿੰਦੁਸਤਾਨ ਨਾਲ ਜਿਉ ਜਿਤਨੀ ਪੱਦਦੀ। ਦੇਖੋ ਪੜੋਸੀ ਦੇਸ਼ ਸਾਰੇ ਜਿਹਾ ਇੱਥੇ ਹੀ ਨਹੀਂ ਸਾਰੇ ਵਿਸ਼ਵ ਦੇ ਵਿੱਚ ਹੀ ਐਸੀ ਪ੍ਰਸਥਿਤੀ ਬਣੀ ਹੋਈ ਹੈ ਨਾਲ ਲੱਗਦੇ ਜਿੰਨੇ ਹੀ ਪੜੋਸੀ ਦੇਸ਼ ਨੇ ਇੱਕ ਦੂਸਰੇ ਨਾਲ ਜਨਨ ਕਿ ਛੋਟੀ ਛੋਟੀਆਂ ਗੱਲਾਂ ਤੋਂ ਉਹਨਾਂ ਦੇ ਮਤਭੇਦ ਹੁੰਦੇ ਰਹਿੰਦੇ ਹਨ ਔਰ ਕਈ ਚੀਜ਼ਾਂ ਐਸੀਆਂ ਹਨ ਵੀ ਜੜੀਆਂ ਸਾਡੀ ਤਰੱਕੀ ਜੜੀ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਸੋ ਕਈ ਮਲਟੀਪਲ ਕਾਰਨ ਹੋ ਸਕਦੇ ਨੇ ਜਿਸ ਕਰਕੇ ਕੋਈ ਨਾ ਕੋਈ ਉਹ ਸ਼ਰਾਰਤ ਅਕਸਰ ਕਰਦੇ ਰਹਿੰਦੇ ਹਨ ਸਰ ਜਿਹੜੀ ਨਾਈ ਸਰ ਜਿਹੜੀ ਲਾਈਟਾਂ ਬੰਦ ਕਰਨ ਬਾਰੇ ਦਸੀ ਆਈ ਹੈ ਇਹਦੇ ਬਾਰੇ ਤੁਸੀਂ ਨੌਜਵਾਨ ਫੀੜੀ ਨੂੰ ਕੀ ਕਹਿਣਾ ਚਾਹੁੰਦੇ ਫਿਰ ਵੀ ਉਹ ਇੰਨਾ ਕਰਨ ਦੇ ਬਾਵਜੂਦ ਵੀ ਕਈ ਵਾਰੀ ਦੇ ਕੱਲ੍ਹ ਹੀ ਦੇਖਿਆ ਕਿ ਬਾਈਕ ਤੇ ਜਾ ਮਤਲਬ ਕਾਰਾਂ ਤੇ ਬਹੁਤ ਜਾਂਦੇ ਜਾਂਦੇ ਹਾਂਜੀ ਹਾਂਜੀ ਉਹਦੇ ਬਾਰੇ ਤਾਂ ਕੀ ਸਰ ਦੇਸ਼ ਦੇ ਵਿੱਚ ਮੌਕ ਡਿਲ ਕੱਲ੍ਹ ਕੀਤੀ ਗਈ ਹੈ ਔਰ ਦੋ ਤਿੰਨ ਦਿਨ ਚਾਰ ਦਿਨ ਸ਼ਾਇਦ ਹੋਰ ਵੀ ਹੋਏ ਔਰ ਇੱਕ ਦੇਸ਼ ਦੇ ਲੋਕਾਂ ਨੂੰ ਇੱਕ ਸੰਦੇਸ਼ ਹੈ ਵੀ ਅਗਰ ਯੁੱਧ ਦੀ ਪ੍ਰਸਥਿਤੀ ਆਂਦੀ ਹੈ ਤੇ ਤੁਸੀਂ ਆਪਣਾ ਉਸ ਪ੍ਰਸਥਿਤੀ ਵਿੱਚ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਔਰ ਕਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਰਹਿਣ ਸਹਿਣ ਰੱਖਣਾ ਉਹਦਾ ਇੱਕ ਅਭਿਆਸ ਦਾ ਹਿੱਸਾ ਹੁੰਦਾ ਉਹ ਜਿਹੜਾ ਕਿ ਬਣਾਇਆ ਗਿਆ। ਥੈਂਕ ਯੂ। ਮਜ਼ਬੂਤ ਰਾਸ਼ਟਰੀ ਸਗਠਨ ਦੇ ਕੌਮੀ ਪ੍ਰਧਾਨ ਜਗਿੰਦਰ ਰੰਗਰਾਲਾ ਜੀ ਵੱਲੋਂ ਜੋ ਅੱਜ ਪ੍ਰੋਗਰਾਮ ਕੀਤਾ ਗਿਆ ਦੇਸ਼ ਦੀ ਸੈਨਾ ਨੂੰ ਸਲਾਮ। ਮੈਂ ਉਹਨਾਂ ਦੇ ਸਪਰਾਲੇ ਤੇ ਉਹਨਾਂ ਨੂੰ ਬਹੁਤ-ਬਹੁਤ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਨਾ ਹੈ ਬਹੁਤ ਸਫਲ ਪ੍ਰੋਗਰਾਮ ਤੇ ਇੱਕ ਸ਼ਹਿਰ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਅੱਛਾ ਇੱਕ ਸੰਦੇਸ਼ ਹੈ ਕਿ ਆਪਣੀ ਸੈਨਾ ਦਾ ਮਨੋਬਲ ਵਧਾਉਣ ਵਾਸਤੇ ਜੋ ਪ੍ਰੋਗਰਾਮ ਕੀਤਾ ਹੈ ਅਸੀਂ ਸਾਰਿਆਂ ਨੂੰ ਇਹਦਾ ਦਾ ਸਾਥ ਦੇਣਾ ਚਾਹੀਦਾ ਹੈ। ਆਪਣੇ ਪ੍ਰਸ਼ਾਸਨ ਦਾ ਵੀ ਸਾਥ ਦੇਣਾ ਚਾਹੀਦਾ ਹੈ ਕਿ ਜਿਹਦੇ ਵਿੱਚ ਅਸੀਂ ਲੋਕ ਪੈਨਿਕ ਚ ਨਹੀਂ ਆਈਏ ਜਿਸਾਂ ਹੁਣੇ ਦੱਸਿਆ ਸੀ ਮੈਨੇਜਰ ਸਾਹਿਬ ਕਿ ਜਿਸਾਂ ਲੋਕੀ ਰਾਸ਼ਨ ਇਕੱਠਾ ਕਰੀ ਜਾ ਰਹੇ ਆ ਪੈਟਰੋਲ ਇਕੱਠਾ ਕਰੀ ਜਾ ਰਹੇ ਆ ਐਸੀ ਕੋਈ ਪੈਨਿਕ ਚ ਨਾ ਆਓ ਬਾਕੀ ਜਦੋਂ ਕੋਈ ਇਹੋ ਜਿਹੇ ਹਾਲਾਤ ਬਣਨਗੇ ਤੇ ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ ਸਾਰੀਆਂ ਸਾਡੀ ਸੰਸਥਾਵਾਂ ਸਾਡੀਆਂ ਸਾਡੇ ਸ਼ਹਿਰ ਦੀਆਂ ਐਨ ਜੀਓਜ਼ ਸਾਰੀਆਂ ਨਾਲ ਜੋ ਜੁੜ ਕੇ ਪ੍ਰਸ਼ਾਸਨ ਨਾਲ ਕੰਮ ਕਰਨੀਆਂ ਆ ਅੱਜ ਮਜ਼ਬੂਤ ਰਾਸ਼ਟ੍ਰ ਸੰਗਠਨ ਵੱਲੋਂ ਜਿਹੜਾ ਸਾਡੇ ਦੇਸ਼ ਦੇ ਫੌਜੀ ਹੈ ਉਹਨਾਂ ਦੀ ਹੌਸਲਾ ਵਜਾਈ ਦੀ ਇੱਕ ਛੋਟਾ ਜਿਹਾ ਇਵੈਂਟ ਕੀਤਾ ਗਿਆ ਸਾਡੇ ਪ੍ਰਧਾਨ ਸ਼੍ਰੀ ਜਗਿੰਦਰ ਗਰਰਾਲਾ ਜੀ ਦੀ ਅਗਵਾਈ ਚ ਹੇਠ ਜਿਹੜੇ ਨਗਰ ਸੁਧਾਰਾ ਅਟ拉斯 ਦੇ ਚੇਅਰਮੈਨ ਅ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਲਾਇਨਸ ਕਲੱਬ ਦੇ ਪ੍ਰੈਜ਼ੀਡੈਂਟ ਰਜੀਵ ਵੈਖੀ ਜੀ ਪਹੁੰਚੇ ਸੀ ਮੈਂ ਸਾਰੇ ਸਾਥੀਆਂ ਦਾ ਪਹੁੰਚਣ ਤੇ ਧੰਨਵਾਦ ਕਰਦਾ ਤੇ ਮੈਂ ਅੱਜ ਦੇ ਦਿਨ ਇਹੋ ਹੀ ਸਨੇਹਾ ਸਨੇਹਾ ਦੇਣਾ ਚਾਹੂੰਗਾ ਕਿ ਸਿਰਫ ਤੇ ਸਿਰਫ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਮੈਸੇਜ ਆਉਂਦਾ ਉਹਨੂੰ ਹੀ ਫਾਰਵਰਡ ਕੀਤਾ ਜਾਏ ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ ਕੋਈ ਵੀ ਗਲਤ ਮੈਸੇਜ ਫਾਰਵਰਡ ਨਾ ਕੀਤਾ ਜਾਏ ਜਿਹਦੇ ਨਾਲ ਕੋਈ પરિਸਥਿਤੀ ਖਰਾਬ ਹੋਏ ਜਾਂ ਕੋਈ ਗਲਤ ਮੈਸੇਜ ਆਏ ਬਹੁਤ ਬਹੁਤ ਸ਼ੁਕਰੀਆ ਮਜ਼ਬੂਤ ਰਾਸ਼ਟਰ ਸੰਗਠਨ ਰਜਿਸਟਰਡ ਭਾਰਤ ਵੱਲੋਂ ਅੱਜ ਬਟਾਲਾ ਕਲੱਬ ਵਿਖੇ ਪਾਰਟੀ ਖੋਜ ਨੂੰ ਸਲਾਮ ਵਿਸ਼ੇ ਦੇ ਤਹਿਤ ਪ੍ਰੋਗਰਾਮ ਕੀਤਾ ਗਿਆ ਇਹ ਪ੍ਰੋਗਰਾਮ ਕਰਨ ਦਾ ਮਕਸਦ ਭਾਰਤੀ ਜਵਾਨਾਂ ਨੂੰ ਜਿੱਥੇ ਉਤਸ਼ਾਹਿਤ ਕਰਨਾ ਹੈ ਉੱਥੇ ਹੀ ਅਸੀਂ ਆਪਣੀ ਭਾਰਤੀ ਫੌਜ ਨੂੰ ਸਲੂਟ ਕਰਦੇ ਹਾਂ ਸਲਾਮ ਕਰਦੇ ਹਾਂ ਜੋ ਕਿ ਦੇਸ਼ ਦੀ ਖਾਤਰ ਆਪਣੀਆਂ ਸਰਦਾਂ ਦੇਸ਼ ਦੀਆਂ ਸਰਦਾਂ ਤੇ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਦੇਸ਼ ਦੀ ਰੱਖਿਆ ਲਈ ਔਰ ਸਾਡੇ ਦੇਸ਼ ਦੀ ਆਨ ਬਾਨ ਸ਼ਾਨ ਦੇ ਲਈ ਬਾੜਾਂ ਦੇ ਲਾੜੇ ਨੇ ਔਰ ਅਸੀਂ ਉਹਨਾਂ ਨੂੰ ਹਮੇਸ਼ਾ ਹੀ ਸਲੂਟ ਕਰਦੇ ਰਹਾਂਗੇ 130 ਕਰੋੜ ਭਾਰਤੀਆਂ ਭਾਰਤੀ ਜਿਹੜੇ ਸਾਡੇ ਦੇਸ਼ ਦੇ ਨੇ ਉਹ ਨਾ ਨੂੰ ਬੇਜੀ ਅਪੀਲ ਹੈ ਔਰ ਖਾਸ ਕਰਕੇ ਨੌਜਵਾਨ ਪੀੜੀ ਨੂੰ ਅਪੀਲ ਹੈ ਕਿ ਇਸ ਵੇਲੇ ਦੇਸ਼ ਦੇ ਨਾਲ ਖੜਨ ਦਾ ਮੌਕਾ ਹੈ ਕਿਉਂਕਿ ਜੇਕਰ ਦੇਸ਼ ਬਚੇਗਾ ਤਾਂ ਅਸੀਂ ਬਚਾਂਗੇ ਜੋ ਸਾਡਾ ਮਜਬੂਤ ਰਾਸ਼ਟਰ ਸੰਗਠਨ ਹੈ ਉਹਦੀ ਸੋਚ ਵੀ ਦੇਸ਼ ਭਗਤੀ ਦੀ ਸੋਚ ਹੈ ਔਰ ਉਹ ਸਾਬਕਾ ਰਾਸ਼ਟਰਪਤੀ ਡਾਕਟਰ ਅਬਦੁਲ ਕ੍ਰਾਮਜੀ ਦੀ ਸੋਚ ਨੂੰ ਸਮਰਪਿਤ ਹੈ ਉਸ ਸੋਚ ਨੂੰ ਲੈ ਕੇ ਅਸੀਂ ਦੇਸ਼ ਵਾਸੀਆਂ ਨੂੰ ਇਹ ਸੁਨ ਸੰਦੇਸ਼ ਦੇਵਾਂਗੇ ਇਹ ਸੁਣਾ ਰਹਾਂਗੇ ਕਿ ਆਪਾਂ ਸਾਰੇ ਇਕੱਠੇ ਹੋਈਏ ਔਰ ਦੇਸ਼ ਦੀ ਚੜ੍ਹਦੀ ਕਲਾ ਦੇ ਲਈ ਅਡਾਸ ਕਰੀਏ ਔਰ ਜਿੱਥੇ ਵੀ ਕਿਤੇ ਵੀ ਦੇਸ਼ ਨੂੰ ਭੀੜ ਬੰਦੀ ਹੈ ਆਪਾਂ ਇਕੱਠੇ ਹੋ ਕੇ ਆਪਣੀ ਫੌਜ ਦੇ ਨਾਲ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਆਪਾਂ ਖੜੀਏ ਔਰ ਉਹਨਾਂ ਦਾ ਸਹਿਯੋਗ ਕਰੀਏ ਸਰ ਅੱਜ ਬਲੈਕਆਊਟ ਦੇ ਬਾਰੇ ਪ੍ਰਸ਼ਾਸਨ ਵੱਲੋਂ ਨਵੀਆਂ ਹਦਾਇਤਾਂ ਜਾਰੀ ਹੋਈਆਂ ਨੇ ਉਸ ਸਬੰਧਿਤ ਕੀ ਸੰਦੇਸ਼ ਦੇਣਾ ਚਾਹੋਗੇ ਸਮਾਜ ਨੂੰ ਅੱਜ 8 ਮਈ ਨੂੰ ਜ਼ਿਲ੍ਹਾ ਪ੍ਰਸ਼ਾਸਨ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਰਾਤ 9 ਵਜੇ ਤੋਂ ਲੈ ਕੇ ਅਗਲੇ ਦਿਨ 5 ਵਜੇ ਤੱਕ ਸਵੇਰੇ ਬਿਲਕੁਲ ਬਲੈਕਆਊਟ ਕੀਤਾ ਹੋਇਆ ਸਾਨੂੰ ਸਾਰੇ ਜ਼ਿਲ੍ਹੇ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀਆਂ ਹਦਾਇਤਾਂ ਨੂੰ ਮੰਨਦੇ ਹੋਏ ਸਾਰੀਆਂ ਜਿਹੜੀਆਂ ਲਾਈਟਾਂ ਬੰਦ ਰੱਖਣੀਆਂ ਚਾਹੀਦੀਆਂ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਸੰਦੇਸ਼ ਦਿੱਤਾ ਹੋਇਆ ਉਸ ਸੰਦੇਸ਼ ਨੂੰ ਮੰਨਣਾ ਚਾਹੀਦਾ ਇਹਦੇ ਵਿੱਚ ਸਾਡੇ ਸਾਡੇ ਲੋਕਾਂ ਦੀ ਬਿਹਤਰੀ ਹੈ ਔਰ ਜੇਕਰ ਕੋਈ ਸਮਝਦਾ ਵੈ ਕਿ ਮੈਂ ਲਾਈਟ ਜਗਾ ਲਵਾਂਗਾ ਮੈਂ ਇਹ ਕਰ ਲਾਂਗਾ ਵੀ ਮੈਂ ਇਸ ਤਰ੍ਹਾਂ ਕਰ ਲਾਂਗਾ ਉਹਦੀ ਬੜੀ ਵੱਡੀ ਗਲਤੀ ਹੈ ਔਰ ਸਾਨੂੰ ਇਸ ਵੇਲੇ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਸਰਕਾਰ ਦੇ ਨਾਲ ਔਰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਦੇ ਨਾਲ ਸਾਰੇ ਉਹਨਾਂ ਦੇ ਆਦੇਸ਼ਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਸਰ ਅਫਵਾਹਾਂ ਬਹੁਤ ਫੈਲ ਰਹੀਆਂ ਨੇ ਜੰਗ ਮੈਂ ਬਾਰੇ ਕੀ ਕਹੂੰ ਸਾਰਿਆਂ ਨੂੰ ਇਹੋ ਬੇਨਤੀ ਕਰਾਂਗਾ ਕਿ ਜੋ ਵੀ ਤੁਹਾਨੂੰ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਦਾਇਤਾਂ ਆndੀਆਂ ਨੇ ਉਹਨਾਂ ਨੂੰ ਹੀ ਤੁਸੀਂ ਫਾਰਵਰਡ ਕਰੋ ਕਿਉਂਕਿ ਸੋਸ਼ਲ ਮੀਡੀਆ ਦਾ ਜੋਗ ਹੈ ਸੋਸ਼ਲ ਮੀਡੀਆ 'ਚ ਬਹੁਤ ਗਲਤ ਅਨਸਰ ਗਲਤ ਪੋਸਟਾਂ ਪਾਉਂਦੇ ਨੇ ਉਹਨਾਂ ਨੂੰ ਗਲਤ ਪੋਸਟਾਂ ਸਾਡੇ ਦੇਸ਼ ਦਾ ਨੁਕਸਾਨ ਕਰ ਸਕਦੀਆਂ ਨੇ ਉਹਨਾਂ ਨੂੰ ਸ਼ੇਅਰ ਨਾ ਕਰੋ ਜਿਹੜੀਆਂ ਵੀ ਤੁਹਾਨੂੰ ਅਦਾਇਤਾ ਮਿਲਦੀਆਂ ਨੇ ਜਾਂ ਜਿਹੜੀਆਂ ਵੀ ਪੋਸਟਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ ਆਂਦੀਆਂ ਨੇ ਉਹਨਾਂ ਨੂੰ ਆਪਾਂ ਅੱਗੇ ਸ਼ੇਅਰ ਕਰੀਏ ਤਾਂ ਜੋ ਸਾਡੇ ਦੇਸ਼ ਹਮੇਸ਼ਾ ਚੜ੍ਹਦੀ ਕਲਾ ਰਵੇ ਔਰਸੀਂ ਆਪਣੇ ਦੇਸ਼ ਦੇ ਨਾਲ ਆ ਔਰ ਹਰ ਸਾਥੀ ਦਾ ਐਸ ਵਲੇ ਫਰਜ਼ ਮੰਦਾ ਕਿ ਉਹ ਦੇਸ਼ ਦੇ ਨਾਲ ਖੜੇ ਆਪਸ ਵਿੱਚ ਭਾਈਚਾਰਕ ਇਕਤਾ ਬਣਾ ਕੇ ਰੱਖੇ ਔਰ ਤਾਂ ਹੀ ਸਾਡਾ ਦੇਸ਼ ਖੁਸ਼ਹਾਲ ਹੋ ਸਕਦਾ ਹੈ। ਦਸਤਾਨ ਜਿੰਦਾਬਾਦ ਜਿੰਦਾਬਾਦ ਭਾਰਤ ਕੀ ਜੈ ਦਸਤਾਨ ਜਿੰਦਾਬਾਦ ਜਿੰਦਾਬਾਦ ਭਾਰਤ ਕੀ ਜੈ